Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦੀਪ ਜਗਦੇ ਰਹਿਣਗੇ, ਦੀਪ ਜਗਦੇ ਰਹਿਣਗੇ ਸਦਾ ਜੱਗ ਉੱਤੇ, ਖੰਡੇ ਖੜਕਦੇ ਰਹਿਣਗੇ ਸਿੰਘਾਂ ਦੇ ਸਦਾ ਜੱਗ ਉੱਤੇ, ਅੰਮ੍ਰਿਤ ਬਰਸਦੇ ਰਹਿਣਗੇ ਸਦਾ ਜੱਗ ਉੱਤੇ, ਤੇ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਜਦੇ ਰਹਿਣਗੇ ਸਦਾ ਇਸ ਜੱਗ ਉੱਤੇ। ਕੱਲ੍ਹ ਜਦੋਂ ਭਾਈ amritpal singh khalsa ਦਾ ਨਾਂ ਲੈਤਾ ਗਿਆ, ਸ਼੍ਰੀ amritpal singh khalsa, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ, ਅੱਤੰਕਵਾਦੀ ਅੱਤੰਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ, ਜਿਹੜੇ ਪਿਆਰ ਵਾਲੇ ਹਿਰਦੇ ਨੇ,
Shri Amritpal Singh.
ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ, ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ amritpal singh khalsa, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਇੱਕ ਵਾਰ ਕਾਲਜਿਆਂ ਤੇ ਮੱਲਮ ਫਿਰੀ ਹੈ ਜਦੋਂ ਉੱਥੇ ਨਾਂ ਲੈਤਾ, ਉਹ ਉਸ ਨੂੰ ਸੋਚਿਆ ਜਾਵੇ ਵੀ ਕਿਵੇਂ ਜਦੋਂ ਰੋਜ਼ ਚੈਨਲਾਂ ਤੇ ਇਹੋ ਜਿਹਾ ਕੁਛ ਕਹਿੰਦੇ ਸੀ ਆਤੰਕਵਾਦੀ ਆਤੰਕ, ਕੱਲ੍ਹ ਬੋਲਿਆ ਗਿਆ, ਨਾਂ ਦੇ ਮੂਹਰੇ ਲਾਇਆ ਗਿਆ ਸ਼੍ਰੀ amritpal singh khalsa. ਸੋਚਣ ਵਾਲੀ ਗੱਲ ਆ ਯਾਰ, ਹਨਾ। ਸੋ ਭਾਈ ਯੋਧੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਦੀ ਜੱਗ ਤੇ ਯੋਧੇ ਜੰਮਦੇ ਰਹਿਣਗੇ, ਘਰ ਘਰ ਹਰੇਕ ਘਰੇ ਕੋਈ ਨਾ ਕੋਈ ਕਿਰਪਾ ਹੁੰਦੀ ਰਹਿਣੀ ਹੈ। ਸੋ ਭਾਈ waheguru ਜੀ ਖਾਲਸਾ, waheguru.